ਸਤਿ ਸ੍ਰੀ ਅਕਾਲ ਜੀ, Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਚਲੋ ਜੀ, ਟਾਈਮ ਹੋ ਗਿਆ 12:30 ਦਾ। ਘਰ ਦੇ ਕੰਮ ਧੰਦੇ ਸਾਰੇ ਆਪਾਂ ਨਿਬੇੜ ਲੈਣੇ ਤੇ 11 ਦੀ ਚਾਹ ਵੀ ਆਪਾਂ ਕਰਕੇ ਫੜਾਤੀ ਹੈ, ਕਿਉਂਕਿ ਆਪਾਂ ਜੀ ਇਹ ਥਾਂ ਲੈਤਾ ਆਪਣੇ ਘਰ ਦੇ ਸਾਹਮਣੇ, ਦਿਖਾਉਣੇ ਤੁਹਾਨੂੰ। ਤੇ ਜਗ੍ਹਾ 'ਚ ਨਾ ਛਤਾ ਪਾਇਆ ਹੋਇਆ ਸੀ, ਪੁਰਾਣਾ ਛਤਾ। ਸਾਨੂੰ ਇੰਨਾ ਪਤਾ ਨਹੀਂ ਸੀਗਾ ਵੀ ਇਹ ਉਧੇੜਨਾ ਬਾਹਲਾ ਔਖਾ ਤੇ ਲੇਬਰ ਬਾਹਲੀ ਪੈਂਦੀ ਹੈਗੀ, ਤੇ ਅਸੀਂ ਆਈਂ ਲੈ ਲਿਆ ਇਸ ਤਰ੍ਹਾਂ ਹੀ। ਜੇ ਕਿਸੇ ਵੀਰ ਭੈਣ ਨੇ ਨਵੀਂ ਜਗ੍ਹਾ ਲੈਣੀ ਆ ਤਾਂ ਸਾਰੀ ਜਗ੍ਹਾ ਖਾਲੀ ਕਰਾ ਕੇ ਲਿਆ ਕਰੋ ਜੀ, ਕਿਉਂਕਿ ਬਹੁਤ ਸਾਰਾ ਖਰਚਾ ਆਪਣਾ ਇਸ ਤਰ੍ਹਾਂ ਹੀ ਆ ਜਾਂਦਾ ਗਾ ਢਾਉਣ ਤੇ, ਢਾਹ ਢਵਾਈ ਤੇ। ਹੁਣ ਆਪਾਂ ਇਹਨੂੰ ਖਾਲੀ ਕਰਦੇ ਹਾਂ ਜੀ। ਇਹ ਲੇਬਰ ਲੱਗੀ ਹੋਈ ਹੈ ਆਪਣੇ, ਦੋ ਤਿੰਨ ਚਾਰ ਬੰਦੇ ਪਰਸੋਂ ਸੀਗੇ ਦਿਹਾੜੀ ਵਾਲੇ ਵੀਰ, ਦੋ ਆਪਾਂ ਅੱਜ ਲਿਆਂਦੇ ਤੇ ਦੋ ਸਾਡੇ ਸਕਿਆਂ ਦੇ ਹੈਗੇ ਬਾਈ ਵਰਗੇ। ਸਾਰਾ ਹੁਣ ਖਾਲੀ ਕਰਨਾ ਜੀ ਆਪਾਂ, ਖਾਲੀ ਕਰਕੇ ਉਦੋਂ ਬਾਅਦ ਫਿਰ ਇਹਦੇ ਵਿੱਚ ਭਰਤ ਪਾਉਣੀ ਹੈਗੀ। ਐਮੂ ਓਏ, ਉਰੇ ਐਮੂ। ਸੁਖਮਨ ਆ ਗਿਆ, ਦੁਕਾਨ ਤੇ ਗਿਆ ਸੀ।
ਹਾਂਜੀ ਮੰਮੀ।
ਕੀ ਕਰੀ ਜਾਂਦਾ ਗਾ? ਸਕੂਲ ਦਾ ਕੰਮ ਕਰ ਲਿਆ ਸਾਰਾ?
ਮੰਮੀ ਜੀ, ਉਹ ਤਾਂ ਮੈਂ ਉਹਦਾ ਜਦੋਂ ਦਿੱਤਾ ਸੀ, ਉਹ ਤਾਂ ਛੁੱਟੀ ਹੋ ਗਈ। ਮੈਨੂੰ ਮੈਮ ਕਹਿੰਦੀ ਕਿ ਮੈਂ ਹੈ ਨਾ ਜਿਹੜਾ ABC ਸਮਾਨ ਲੈਤਾ ਸੀ, ABC ਉਹ ਕਰ ਲਈ, ਜਿਹੜੀ ਵੱਡੀ ABC ਉਹ ਵੀ ਕਰ ਲਈ।
ਹੋਰ ਬਾਕੀ ਕੋਈ ਹੋਰ ਨਹੀਂ ਦੱਸਿਆ ਕੋਈ 1 2 ਵਗੈਰਾ? ਠੀਕ ਆ। ਲੈ ਪੈਨ ਸੁਖਮਨ, ਲੈ ਉਰੇ ਦੇਖਾਂ ਕੀ ਲੈ। ਲੈ ਦਿਖਾ, ਇੱਕ ਵਾਰ ਦਿਖਾ ਦੇ ਮੈਨੂੰ, ਖਾਣ ਨੂੰ ਲਿਆਇਆ ਹੋਇਆ ਕੁਛ। ਠੀਕ ਆ। ਦੁਕਾਨਾਂ ਵਾਲੀਆਂ ਚੀਜ਼ਾਂ ਬਾਹਲੀਆਂ ਗੰਦੀਆਂ ਹੁੰਦੀਆਂ ਨੇ, ਹਨਾ ਐਮੂ? ਦੁਕਾਨ ਤੋਂ ਚੀਜ਼ ਲੈ ਕੇ ਨਹੀਂ ਖਾਂਦੇ ਹੁੰਦੇ ਨਾ।
ਮੰਮੀ, ਮੈਂ ਦੁਕਾਨ ਵਾਲੀ ਚੀਜ਼ ਖਾਂਦੀ ਨਹੀਂ ਹੁੰਦੀ ਨਾ।
ਨਹੀਂ ਖਾਂਦਾ ਪੁੱਤ ਤੂੰ।
ਮੈਂ ਤਾਂ ਇੱਕ ਵੀ ਨਹੀਂ ਖਾਂਦੀ ਦੁਕਾਨ ਵਾਲੀ ਚੀਜ਼।
ਠੀਕ, ਸਿਆਣਾ ਪੁੱਤ ਆਂ ਤੂੰ।
ਮੰਮੀ ਦੇਖੀ, ਆ ਕਿੰਨਾ ਵੱਡਾ ਹੋ ਗਿਆ।
ਕਿੰਨਾ ਵੱਡਾ ਹੋ ਗਿਆ।
ਮੰਮੀ ਨੇ ਮੈਂ ਕਦੇ ਵੀ ਨਹੀਂ ਤੋੜਿਆ ਇਹ।
ਚੰਗੀ ਗੱਲ ਆ।
ਮੰਮੀ ਦਾ ਮੈਂ ਸਿਆਣਾ ਹੋ ਗਿਆ। ਮੈਂ ਚੀਕੂ ਤੋੜਦਾ ਨਹੀਂ ਹੁੰਦਾ, ਨਿੱਕਾ ਚੀਕੂ ਤੋੜਦਾ ਹੀ ਨਹੀਂ ਹੁੰਦਾ। ਮੰਮੀ, ਕਾਲਾ ਦਾ ਕੀ ਹੈ?
ਕਿੱਥੇ?
ਉਹ।
ਪਤਾ ਨਹੀਂ ਕੀ ਹੈ ਪੁੱਤ। ਛਿਲਕਾ ਹੋਣਾ ਗਾ ਇੱਧਰ ਕੇਲੇ ਦਾ, ਸੁਖਮਨ ਨੇ ਸਿੱਟਿਆ ਸੀ ਕੱਲ੍ਹ। ਇੱਧਰ ਆ ਪੁੱਤ, ਇੱਧਰ ਆ ਜਾ, ਮਿੱਟੀ ਹੈ ਇਹਦੇ ਉੱਪਰ। ਫਿਰ ਤੇਰੇ ਵਾਲ ਫੇਰ ਧੋਣੇ ਪੈਣਗੇ ਜੇ ਮਿੱਟੀ ਲੱਗ ਗਈ ਤੇਰੇ ਵਾਲਾਂ 'ਚ।
ਚਾਟਨੀ।